ਜੈਕਾਰਾ ਪੌਣਾ ਹਰੀ ਜੀ ਦਾ, ਬੋਲ ਸੱਚੇ ਦਰਬਾਰ ਕੀ ਜੈ। ਸਰਬ ਸਾਂਝਾ ਦਰਬਾਰ ਸਿੱਧ ਜੋਗੀ ਬਾਬਾ ਬਾਲਕ ਨਾਥ ਜੀ ਪੌਣਾ ਹਰੀ। 13ਵਾਂ ਵਿਸ਼ਾਲ ਭੰਡਾਰਾ 3 ਮਈ ਦਿਨ ਸ਼ੁੱਕਰਵਾਰ ਨੂੰ ਪਿੰਡ ਉੜਾਪੜ ਵਿਖੇ ਕਰਵਾਇਆ ਜਾ ਰਿਹਾ। ਸਾਰੀ ਸੰਗਤ ਦੇ ਸਹਿਯੋਗ ਨਾਲ, ਸਾਰੇ ਨਗਰ ਦੇ ਸਹਿਯੋਗ ਨਾਲ ਇਹ ਭੰਡਾਰਾ ਕਰਵਾਇਆ ਜਾ ਰਿਹਾ। ਸੋ ਆਪ ਜੀ ਨੂੰ ਇਸ ਸ਼ੁਭ ਮੌਕੇ ਤੇ ਬੇਨਤੀ ਕੀਤੀ ਜਾਂਦੀ ਕਿ ਅਪੀਲ ਕੀਤੀ ਜਾਂਦੀ ਹੈ, ਬੇਨਤੀ ਕੀਤੀ ਜਾਂਦੀ ਹੈ ਕਿ ਹੁੰਮ ਹੁਮਾ ਕੇ ਪਹੁੰਚਣਾ, ਆਏ ਹੋਏ ਫਕਰਾਂ ਫਕੀਰਾਂ ਦੇ ਦਰਸ਼ਨ ਕਰਨੇ ਆ, ਦਰਬਾਰ ਦੇ ਵਿੱਚ ਹਾਜ਼ਰੀ ਲਗਾਉਣੀ ਆ। ਉਪਰੰਤ ਜਿਹੜੀਆਂ ਰਸਮਾਂ ਦਰਬਾਰ ਦੀਆਂ, 2 ਤਰੀਕ ਦਿਨ ਵੀਰਵਾਰ ਨੂੰ ਸਰਕਾਰ ਦੇ ਹਵਨ ਕੀਤੇ ਜਾਣਗੇ। ਮਿਤੀ 3 ਤਰੀਕ ਨੂੰ, 3 ਮਈ ਨੂੰ ਦਿਨ ਸ਼ੁੱਕਰਵਾਰ ਨੂੰ ਝੰਡੇ ਦੀ ਰਸਮ ਸਵੇਰੇ 9 ਵਜੇ, ਮਹਿਫਲ ਇਕਬਾਲ 11 ਵਜੇ ਨਕਾਲ ਪਾਰਟੀ ਤੇ ਮਹਿਫਲ ਕਰਵਾਈ ਜਾਊਗੀ। 3 ਵਜੇ ਸਰਕਾਰ ਦੇ ਬੇੜੇ ਜਿਹੜੇ ਆ ਉਹ ਰਵਾਨਾ ਕਰਾ ਕੇ ਝੰਡੀ ਵੀ ਸਰਕਾਰ ਦੇ ਹਾਜ਼ਰ ਕਰਨੇ ਨੇ, ਉੱਥੇ ਬੇੜਿਆਂ ਦੀ ਰਸਮਾਂ ਹੋਣਗੀਆਂ। ਉਪਰੰਤ ਰਾਤ 8:30 ਵਜੇ ਮਹਿਫਲ ਰਾਤ ਦੀ ਜਿਹੜੀ ਆ ਕਵਾਲ ਉਹ ਸ਼ੁਰੂ ਕੀਤੀ ਜਾਊਗੀ, ਜਿਹਦੇ ਵਿੱਚ ਵੱਖ-ਵੱਖ ਪੰਜਾਬ ਦੇ ਨਾਮਵਰ ਕਲਾਕਾਰ ਕਵਾਲ ਜਿਹੜੇ ਆ ਉਹ ਹਾਜ਼ਰੀ ਲਗਾਉਣਗੇ। ਗੁਰੂ ਮਹਾਰਾਜ ਦਾ, ਬਾਬਾ ਪੌਣਾ ਹਰੀ ਜੀ ਦਾ, ਸਰਕਾਰਾਂ ਦੇ ਗੁਣਗਾਨ ਕਰਨਗੇ। ਸੋ ਸਾਰੀ ਸੰਗਤ ਨੂੰ ਬੇਨਤੀ ਕੀਤੀ ਜਾਂਦੀ ਹੈ ਕਿ ਇਸ ਭੰਡਾਰੇ ਦੇ ਵਿੱਚ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਹੁੰਮ ਹੁਮਾ ਕੇ ਪਹੁੰਚਣ ਦੀ ਕਿਰਪਾਲਤਾ ਕਰਨੀ।
ਲੰਗਰ ਬਾਰੇ।
ਸੋ ਸਰਕਾਰ ਦੀ ਕਿਰਪਾ ਸਦਕਾ ਦਰਬਾਰ ਦੇ ਵਿੱਚ ਲੰਗਰ ਭੰਡਾਰੇ ਵੀ ਵਰਤਾਏ ਜਾਣਗੇ, ਛਬੀਲਾਂ ਦੇ ਲੰਗਰ ਵੀ ਹੈ। ਸੋ ਸਾਰੇ ਚਾਹ ਪਕੌੜੇ ਦੇ ਲੰਗਰ ਜੋ ਵੀ ਆ ਵਰਤਾਏ ਜਾਣਗੇ। ਸੋ ਸਾਰਿਆਂ ਨੇ ਹੁੰਮ ਹੁਮਾ ਕੇ ਪਹੁੰਚਣ ਦੀ ਕਿਰਪਾਲਤਾ ਕਰਨੀ। ਜੈਕਾਰਾ ਪੌਣਾ ਹਰੀ ਜੀ ਦਾ, ਬੋਲ ਸੱਚੇ ਦਰਬਾਰ ਜੈ।
ਕੀ ਜੈ।